ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਦਰਸ਼ਨਾਂ ਦੇ ਲਈ ਜਾਣ ਵਾਲੀ ਸੰਗਤ ਦੇ ਲਈ ਚੰਗੀ ਖਬਰ ਹੈ। ਦੂਰ ਦਰਾਡੇ ਤੋਂ ਆਉਣ ਵਾਲੀ ਸੰਗਤ ਹੁਣ ਘਰ ਬੈਠੇ ਪਹਿਲਾਂ ਹੀ ਆਪਣੇ ਰਹਿਣ ਦੇ ਲਈ ਕਮਰਾ ਆਨਲਾਈਨ ਬੁੱਕ ਕਰਵਾ ਸਕਦੀ ਹੈ। ਆਨਲਾਈਨ ਬੁਕਿੰਗ ਦਾ ਉਦਘਾਟਨ ਐਸਜੀਪੀਸੀ ਦੇ ਪ੍ਰਧਾਨ ਕਿਰਪਾਲ ਸਿੰਘ ਬਡੂੰਗਰ ਦੇ ਵੱਲੋਂ ਕੀਤਾ ਗਿਆ। ਪਹਿਲੇ ਪੜਾਅ ਦੇ ਵਿੱਚ ਸਿਰਫ ਮਾਤਾ ਗੰਗਾ ਜੀ ਨਿਵਾਸ ਦੇ ਵਿੱਚ ਆਨਲਾਈਨ ਕਮਰਾ ਬੁੱਕ ਕਰਵਾਇਆ ਜਾ ਸਕੇਗਾ ਤੇ ਇਸ ਦੀ ਕਾਮਯਾਬੀ ਨੂੰ ਵੇਖਦੇ ਹੋਏ ਅਗਲੇ ਪੜਾਅ ਦੇ ਵਿੱਚ ਹਰਿਮੰਦਰ ਸਾਹਿਬ ਵਿਖੇ ਕਮੇਟੀ ਦੇ ਵੱਲੋਂ ਬਣਾਈਆਂ ਬਾਕੀ ਸਰਾਵਾਂ ਦੇ ਵਿੱਚ ਆਨਲਾਈਨ ਦੀ ਸਹੂਲਤ ਸ਼ੁਰੂ ਕੀਤੀ ਜਾਵੇਗੀ। ਆਨਲਾਈਨ ਬੁਕਿੰਗ ਦੇ ਲਈ ਤੁਹਾਨੂੰ W W W dot S G P C ਸਰਾਏ dot com ਦੇ ਉੱਤੇ ਵਿਜ਼ਿਟ ਕਰਨਾ ਪਵੇਗਾ। ਕਮਰਾ ਬੁੱਕ ਕਰਵਾਉਣ ਲਈ ਸੰਗਤ ਨੂੰ ਆਪਣਾ ਨਾਂ, ਪਤਾ, ਮੋਬਾਈਲ ਨੰਬਰ, ਈਮੇਲ ਪਤਾ ਦੱਸਣ ਤੋਂ ਬਾਅਦ ਸ਼ਨਾਖਤੀ ਕਾਰਡ ਵੀ ਅਪਲੋਡ ਕਰਨਾ ਪਵੇਗਾ। ਸੰਗਤ ਸਿਰਫ ਲਗਾਤਾਰ ਦੋ ਰਾਤਾਂ ਦੇ ਲਈ ਹੀ ਕਮਰਾ ਬੁੱਕ ਕਰਵਾ ਸਕਦੀ ਹੈ। ਕਮਰੇ ਦਾ ਇੱਕ ਦਿਨ ਦਾ ਕਿਰਾਇਆ ਪੰਜ ਸੌ ਰੁਪਏ ਹੋਵੇਗਾ। ਘੱਟੋ ਘੱਟ ਦੋ ਵਿਅਕਤੀਆਂ ਦੇ ਰਹਿਣ ਲਈ ਹੀ ਇੱਕ ਕਮਰਾ ਬੁੱਕ ਹੋ ਸਕੇਗਾ। ਇਕੱਲੇ ਵਿਅਕਤੀ ਦੇ ਲਈ ਕਮਰੇ ਦੀ ਬੁਕਿੰਗ ਨਹੀਂ ਹੋਵੇਗੀ। ਕਮਰੇ ਦੀ ਬੁਕਿੰਗ ਦੇ ਲਈ ਅਦਾਇਗੀ ਵੀ ਕ੍ਰੈਡਿਟ ਕਾਰਡ, ਡੈਬਿਟ ਕਾਰਡ ਜਾਂ ਨੈਟ ਬੈਂਕਿੰਗ ਦੇ ਰਾਹੀਂ ਹੀ ਸਵੀਕਾਰ ਹੋਵੇਗੀ। ਆਨਲਾਈਨ ਬੁਕਿੰਗ ਸੰਬੰਧੀ ਹੋਰ ਵਧੇਰੇ ਜਾਣਕਾਰੀ ਵੈਬਸਾਈਟ ਦੇ ਉੱਤੇ ਪਾਈ ਗਈ ਹੈ।